Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਪੈਂਦੇ ਪਿੰਡ ਪੱਟੀਵਾਲ ਦੇ ਸਾਬਕਾ ਸਰਪੰਚ ਦੇ ਖੇਤਾਂ 'ਚ ਲੱਗੀ ਅੱਗ, 2 ਕਿੱਲੇ ਸੜ ਕੇ ਹੋਏ ਸਵਾਹ, ਪਿੰਡ ਵਾਲਿਆਂ ਨੇ ਮਿਲ ਕੇ ਅੱਗ ਤੇ ਪਾਇਆ ਕਾਬੂ। ਜਾਣਕਾਰੀ ਦਿੰਦੇ ਹੋਏ ਜਗਦੀਸ਼ ਸਿੰਘ ਮੈਂਬਰ ਪੰਚਾਇਤ ਅਤੇ ਸਰਪੰਚ ਦੇ ਚਾਚੇ ਸ਼ਾਮ ਸਿੰਘ ਨੇ ਦੱਸਿਆ ਕਿ ਸਾਡੇ ਪਿੰਡ ਦੇ ਸਾਬਕਾ ਸਰਪੰਚ ਸਿਕੰਦਰ ਸਿੰਘ ਦੀ ਸੜਕ ਦੇ ਕਿਨਾਰੇ ਪੈਲੀ ਹੈ, ਕਿਸੇ ਸ਼ਰਾਰਤੀ ਅਨਸਰ ਵੱਲੋਂ ਬੀੜੀ ਪੀ ਕੇ ਸੜਕ ਤੇ ਕਿਨਾਰੇ ਸੁੱਟ ਗਿਆ, ਜਿਸ ਨਾਲ ਸੜਕ ਤੇ ਉੱਗੇ ਕੱਖਾਂ ਨੂੰ ਅੱਗ ਲੱਗਣ ਕਾਰਨ ਅੱਗ ਫੈਲਦੀ ਹੋਈ ਖੇਤਾਂ ਵਿੱਚ ਚਲੀ ਗਈ, ਜਿਸ ਨਾਲ 2 ਕਿੱਲੇ ਸੜ ਕੇ ਸਵਾਹ ਹੋ ਗਏ। ਪਿੰਡ ਵਾਲਿਆਂ ਵੱਲੋਂ ਪੈਲੀ ਵਿੱਚ ਟਰੈਕਟਰ ਚਲਾ ਕੇ ਬਾਕੀ ਫਸਲ ਨੂੰ ਬਚਾਇਆ ਗਿਆ, ਨਹੀਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸਾਨ ਤਾਂ ਪਹਿਲਾਂ ਹੀ ਕਰਜ਼ੇ ਵਿੱਚ ਡੁੱਬਿਆ ਹੋਇਆ ਹੈ। ਇਹ ਸਾਡੀ ਸਰਕਾਰ ਤੋਂ ਮੰਗ ਹੈ ਕਿ ਇਸ ਕਿਸਾਨ ਦੀ ਫਸਲ ਦਾ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ। ਸ੍ਰੀ ਹਰਗੋਬਿੰਦਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਜਗਦੀਸ਼ ਸਿੰਘ ਆ ਜੀ, ਮੈਂਬਰ ਪੰਚਾਇਤ ਆ ਪਿੰਡ ਭੱਟੀਵਾਲ। ਹਾਂਜੀ।
ਇਹ ਕਿਸ ਤਰ੍ਹਾਂ ਅੱਗ ਲੱਗੀ?
ਇਹ ਅੱਗ ਸਰ ਕਿ ਮਤਲਬ ਕਿਸੇ ਨੇ ਸ਼ਰਾਰਤ ਕੀਤੀ ਆ, ਬੀੜੀ ਪੀ ਕੇ ਸੜਕ ਦੇ ਉੱਤੇ ਤੇ ਗੁੱਲ ਸੁੱਟਤਾ। ਉਹਦਾ ਕਰਕੇ ਸਾਬਕਾ ਸਰਪੰਚ ਆ ਸਾਡਾ ਭਰਾ ਸਿਕੰਦਰ ਸਿੰਘ, ਉਹਦੀ ਪੈਲੀ ਆ ਇੱਥੇ ਤੇ ਮਤਲਬ ਉਹ ਅੱਗ ਲੱਗ ਗਈ ਆ ਤੇ ਸਾਰੇ ਪਿੰਡ ਨੇ ਪੈ ਗਏ ਤੇ ਮਤਲਬ ਅੱਗ ਬੁਝਾਈ ਆ। ਇੱਥੇ 15-20 ਟਰੈਕਟਰ ਆ ਗਏ, 30, ਤੇ ਸਾਰਾ ਪਿੰਡ ਪੈ ਗਿਆ ਤੇ ਫਿਰ ਅੱਗ ਬੁਝਾਈ ਆ। 2 ਕਿੱਲੇ ਕਣਕ ਦੇ ਸੜ ਗਏ ਆ ਤੇ ਬਾਕੀ ਅਗਾੜੀ ਕਮਾਦ ਸੀ, ਜਿਹਦਾ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਕਾਫੀ ਮਤਲਬ ਨੁਕਸਾਨ ਹੋ ਜਾਣਾ ਸੀ ਮਾਲੀ। ਤੇ ਇਹ ਗੱਲ ਸਰਕਾਰ ਕੋਲ ਅਸੀਂ ਮੰਗ ਕਰਦੇ ਹਾਂ ਵੀ ਇਹਦਾ ਜਿਹੜਾ ਵਾ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ। ਹਾਂਜੀ, ਕਿਸਾਨ ਅੱਗੇ ਕਰਜ਼ੇ ਥੱਲੇ ਬਹੁਤ ਡੁੱਬਿਆ ਵਾ, ਕਰਜ਼ਾਈ ਆ, ਤੇ ਫੇਰ ਵੀ ਇਹੋ ਕੁਛ ਆ, 6 ਮਹੀਨਿਆਂ ਦੀ ਫਸਲ ਆ। ਤੇ ਮਤਲਬ ਸਰਕਾਰ ਅਗਾੜੀ ਅਸੀਂ ਇਹੋ ਮੰਗ ਕਰਦੇ ਹਾਂ ਵੀ ਪਰਿਵਾਰ ਨੂੰ ਜਿਹੜਾ ਇਹਦਾ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਜੀ, ਕੀ ਨਾਂ ਜੀ?
ਸ਼ਾਮ ਸਿੰਘ ਜੀ, 2 ਕਿੱਲੇ ਸੜ ਗਏ।
ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਪਿੰਡ ਨੇ ਸਪੀਕਰ 'ਚ ਬਾਬੇ ਕੋਲ ਬੋਲਿਆ ਸੀ ਕਿ ਕਣਕ ਨੂੰ ਅੱਗ ਲੱਗ ਗਈ ਆ। ਸਾਰਾ ਪਿੰਡ ਆਣ ਕੇ ਢੁੱਕ ਕੇ ਬੜੇ ਜ਼ੋਰ ਨਾਲ ਅੱਗ ਨੂੰ ਬੁਝਾਇਆ। 20-25 ਟਰੈਕਟਰ ਆਏ ਇੱਥੇ, ਉਹਨੇ ਮਤਲਬ ਅੱਗ ਤੇ ਕੰਟਰੋਲ ਕਰ ਲਿਆ। ਨਾ ਕੰਟਰੋਲ ਹੁੰਦਾ ਤੇ ਪਤਾ ਨਹੀਂ ਵੀ 100-200 ਕਿੱਲਾ ਸੜ ਜਾਂਦਾ।
ਕੀ ਕਾਰਨ ਕੀ ਹੈ ਅੱਗ ਲੱਗਣ ਦਾ?
ਇੱਥੇ ਕੋਈ ਭਈਆ ਭੁਈਆ ਇੱਥੋਂ ਲੰਘਦੇ ਆਂਦੇ ਸਿਗਰਟਾਂ ਪੀਂਦੇ ਜਾਂਦੇ ਆ, ਉਹਨੇ ਸਿਗਰਟ ਦਾ ਗੁੱਲ ਸੁੱਟਤਾ ਸੀ ਤੇ ਉਹ ਗੁੱਲ ਨਾਲ ਧੁਖਦੀ ਧੁਖਦੀ ਧੁਖ ਗਈ ਆ ਤੇ ਅੱਗ ਲੱਗ ਗਈ ਆ। ਹਾਂ, 2 ਕਿੱਲੇ ਦਾ ਹੋ ਗਿਆ।
ਕੀ ਮੁਆਵਜ਼ਾ ਸਰਕਾਰ ਨੂੰ ਮੰਗ?
ਸਰਕਾਰ ਕੋਲ ਮੰਗ ਕਰਦੇ ਆ ਵੀ ਇਹਦਾ ਮੁਆਵਜ਼ਾ ਦਿੱਤਾ ਜਾਵੇ, ਨੁਕਸਾਨ ਹੋਇਆ ਵਾ।